Dera Sacha Sauda ਵਿੱਚ ਨਾਮਦਾਨ ਲੈਣ ਚਲੇ ਗਏ ਗ੍ਰੰਥੀ ਸਿੰਘ ਨਾਲ ਹੋਇਆ ਹੈਰਾਨ ਕਰਨ ਵਾਲਾ ਘਟਨਾਕ੍ਰਮ, ਮੌਕੇ ਉੱਤੇ ਬਾਬਾ ਜੀ ਨੇ ਕੀ ਆਖਿਆ ਤੁਹਾਨੂੰ ਜ਼ਰੂਰ ਦੱਸਾਂਗੇ। ਸੋ Dera Sacha Sauda ਦੀ ਸਮੁੱਚੀ ਸੰਗਤ ਜੀਓ, ਆਪ ਜੀ ਮੇਰੇ ਨਾਲ ਇੱਕ ਵਾਰ ਨਾਰਾ ਲਗਾਓ, ਆਖੋ ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਿਤਾ ਜੀ ਦੀ ਪਿਆਰੀ ਸਾਧ ਸੰਗਤ ਜੀਓ, ਆਪ ਜੀ Dera Sacha Sauda ਦੇ ਨਾਲ ਜੁੜੇ ਹੋ, ਪਿਤਾ ਜੀ ਦੇ ਬਚਨਾਂ ਨੂੰ ਸਰਵਣ ਕਰਦੇ ਹੋ, ਬੜੀ ਚੰਗੀ ਗੱਲ ਹੈ। ਅੱਜ ਜਿਹੜੀ ਸਾਖੀ ਆਪ ਜੀ ਨਾਲ ਸਾਂਝੀ ਕਰਨੀ ਹੈ, ਜਿਸ ਤੋਂ ਬਾਅਦ ਆਪ ਜੀ ਦਾ ਭਰੋਸਾ ਹੋਰ ਵੀ ਜ਼ਿਆਦਾ ਪੱਕਾ, ਦ੍ਰਿੜਤਾ, ਵਿਸ਼ਵਾਸ ਪਿਤਾ ਜੀ ਤੇ ਹੋਰ ਬਣ ਜਾਏਗਾ। ਸੋ Dera Sacha Sauda ਦੇ ਵਿੱਚ ਭਾਵੇਂ ਹਰ ਕੋਈ ਜਾਂਦਾ ਹੈ ਨਾਮਦਾਨ ਲੈਣ ਦੀ ਚਾਹਨਾ ਦੇ ਨਾਲ, ਤੇ ਹਰ ਕੋਈ ਜਿਹੜਾ ਪਿਤਾ ਜੀ ਦੇ ਦਰਸ਼ਨ ਕਰਨ ਦੇ ਲਈ ਜਾਂਦਾ ਹੈ, ਪਰ ਕਦੇ ਵੀ ਪਿਤਾ ਜੀ ਨੇ ਉਸ ਨੂੰ ਨਿਰਾਸ਼ ਨਹੀਂ ਮੋੜਿਆ ਤੇ ਕਦੇ ਵੀ ਪਿਤਾ ਜੀ ਨੇ ਜਿਹੜਾ ਹੈ ਧਰਮ ਪਰਿਵਰਤਨ ਕਰਨ ਦੇ ਲਈ ਕਿਸੇ ਨੂੰ ਮਜਬੂਰ ਨਹੀਂ ਕੀਤਾ। ਤੇ ਪਿਤਾ ਜੀ ਹਮੇਸ਼ਾ ਕਹਿੰਦੇ ਨੇ, ਭਾਈ ਆਪ ਜੀ ਜਿੱਥੇ ਹੋ ਵਧੀਆ ਹੋ, ਧਰਮ ਸਾਰੇ ਹੀ ਚੰਗੇ ਨੇ, ਮਾੜਾ ਕੋਈ ਵੀ ਨਹੀਂ ਹੈ, ਸਾਰੇ ਜੋੜ ਰਹੇ ਨੇ, ਅਸੀਂ ਵੀ ਜੋੜ ਰਹੇ ਹਾਂ, ਸਾਰੇ ਜਿਹੜੇ ਨੇ ਚੰਗੇ ਨੇ, ਕੋਈ ਵੀ ਮਾੜਾ ਨਹੀਂ ਹੈ। ਸੋ ਇਸ ਕਰਕੇ ਭਾਈ ਸਾਨੂੰ ਜਿਹੜਾ ਹੈ ਵਿਸ਼ਵਾਸ ਉਸ ਤੇ ਰੱਖਣਾ ਚਾਹੀਦਾ, ਕਿਉਂਕਿ ਇੱਕ ਪਰਮਾਤਮਾ ਦੀ ਹੀ ਗੱਲ ਹੋ ਰਹੀ ਹੈ। ਇਸੇ ਤਰ੍ਹਾਂ Dera Sacha Sauda ਦੇ ਵਿੱਚ ਇੱਕ ਗ੍ਰੰਥੀ ਸਿੰਘ ਨਾਮਦਾਨ ਲੈਣ ਦੇ ਲਈ ਪਹੁੰਚਦਾ ਹੈ। ਉਹ ਗ੍ਰੰਥੀ ਸਿੰਘ ਪਹਿਲਾਂ ਇੱਕ ਪਿੰਡ ਦੇ ਵਿੱਚ ਡਿਊਟੀ ਕਰਦਾ ਸੀ ਤੇ ਪਿੰਡ ਦੇ ਵਿੱਚ ਡਿਊਟੀ ਕਰਦੇ ਕਰਦੇ ਸੋ ਆਖਰ ਉਹਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਕਿਉਂਕਿ ਉਸ ਦਾ ਜਿਹੜਾ ਵਿਸ਼ਵਾਸ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਹੁਤ ਜ਼ਿਆਦਾ ਸੀ ਤੇ ਹਮੇਸ਼ਾ ਹੀ ਉਹ ਪਿੰਡ ਵਾਲਿਆਂ ਨਾਲ ਵੀ ਪਿਆਰ ਦੇ ਨਾਲ ਪੇਸ਼ ਆਉਂਦਾ ਸੀ। ਪਰ ਇੱਕ ਦਿਨ ਅਜਿਹਾ ਹੋਇਆ ਕਿ ਉਸ ਦਾ ਜਿਹੜਾ ਵਿਸ਼ਵਾਸ ਡੋਲਣ ਲੱਗਿਆ, ਡਗਮਗਾ ਗਿਆ। ਆਖਰ ਕਾਰਨ ਕੀ ਹੋਇਆ? ਉਸਦੇ ਬੱਚੇ ਨੂੰ ਇੱਕ ਅਜਿਹੀ ਬਿਮਾਰੀ ਨੇ ਜਕੜ ਲਿਆ ਜਿਸ ਦੇ ਉੱਪਰ ਬਹੁਤ ਸਾਰਾ ਪੈਸਾ ਖਰਚ ਹੋਣਾ ਸੀ, ਜਿਸ ਤੋਂ ਬਾਅਦ ਪ੍ਰਬੰਧਕ ਕਮੇਟੀ ਵੀ ਜਿਹੜੀ ਹੈ ਉਸ ਨੂੰ ਥੋੜ੍ਹਾ ਬਹੁਤਾ ਪੈਸਾ ਦੇ ਦਿੰਦੀ ਹੈ, ਪਰ ਪਿੰਡ ਦੀ ਸੰਗਤ ਵੀ ਮਦਦ ਕਰ ਦਿੰਦੀ ਹੈ। ਹੁਣ ਕੋਈ ਹੋਰ ਉਪਚਾਰਾ ਜਿਹੜਾ ਹੈ ਉਹ ਨਹੀਂ ਬਣ ਪਾਇਆ ਉਸਦੇ ਬੱਚੇ ਦਾ ਇਲਾਜ ਹੋ ਸਕੇ। ਹੁਣ ਬੱਚੇ ਦਾ ਇਲਾਜ ਹੋਣ ਦੇ ਲਈ ਜਿਹੜਾ ਪੈਸਾ ਬਹੁਤ ਜ਼ਿਆਦਾ ਚਾਹੀਦਾ ਸੀ, ਸੰਗਤ ਤੋਂ ਮਦਦ ਵੀ ਮੰਗੀ। ਹੁਣ ਜਿੰਨਾ ਕਿਸੇ ਤੋਂ ਸਰਿਆ ਹਰ ਇੱਕ ਨੇ ਜਿਹੜਾ ਹੈ ਉਸ ਨੂੰ ਮਦਦ ਦਿੱਤੀ, ਹਰ ਕਿਸੇ ਨੇ ਜਿਹੜਾ ਉਸ ਦੀ ਮਦਦ ਕੀਤੀ। ਪਰ ਹੁਣ ਜਿਹੜੇ ਵੀਰ ਐਨ ਆਰ ਆਈ ਭਰਾ ਸੀ, ਹੁਣ ਜ਼ਰੂਰੀ ਨਹੀਂ ਵੀ ਹਰ ਕਿਸੇ ਦੀ ਮਦਦ ਕਰਨ, ਕਿਸੇ ਦੀ ਹੁੰਦੀ ਵੀ ਹੈ, ਕਿਸੇ ਦੀ ਨਹੀਂ ਵੀ ਹੁੰਦੀ। ਪਰ ਉਹਨੇ ਗ੍ਰੰਥੀ ਸਿੰਘ ਉਹਨਾਂ ਦੇ ਵਿੱਚੋਂ ਸੀ ਜਿਹਦੀ ਮਦਦ ਜਿਹੜੀ ਹੈ ਨਹੀਂ ਹੋਈ। ਚਲੋ ਸ਼ਾਇਦ ਕੋਈ ਪਰਮਾਤਮਾ ਨੇ ਕੋਈ ਐਸੀ ਆਪਣੇ ਵੱਲੋਂ ਹੀ ਵਿਧ ਬਣਾਈ ਹੋਈ ਸੀ। ਪਰ ਹੁਣ ਸੋਚਦਾ ਹੈ, ਬੈਠਾ ਸੋਚਾਂ ਦੇ ਵਿੱਚ ਸੋਚੀ ਜਾ ਰਿਹਾ ਹੈ, ਸੋਚੀ ਜਾ ਰਿਹਾ ਹੈ। ਹੁਣ ਕੋਈ ਸੰਸਥਾ ਜਿਹੜੀ ਹੈ, ਕੋਈ ਵੀ ਹੋਰ ਵੀਰ ਭੈਣ ਜਿਹੜਾ ਹੈ ਇਸ ਦੀ ਬਾਂਹ ਫੜਨ ਦੇ ਲਈ ਤਿਆਰ ਨਹੀਂ ਹੈ। ਇੱਕ ਦਿਨ ਇੱਕ ਬੰਦਾ ਇਸ ਨੂੰ ਮਿਲਦਾ ਹੈ, ਸੋ ਕਹਿੰਦਾ ਹੈ, ਬਾਬਾ ਜੀ ਜੇਕਰ ਤੁਸੀਂ ਬੁਰਾ ਨਾ ਮਨਾਓ ਤੇ ਮੈਂ ਤੁਹਾਨੂੰ ਜਿਹੜਾ ਹੈ ਇੱਕ ਸਲਾਹ ਦੇਵਾਂ ਜਿਸ ਦੇ ਨਾਲ ਤੁਹਾਡਾ ਜਿਹੜਾ ਹੈ ਉਹ ਕੰਮ ਵੀ ਬਣ ਜਾਏਗਾ ਤੇ ਕਹਿੰਦੇ ਪਰ ਤੁਹਾਨੂੰ ਥੋੜ੍ਹੀ ਜਿਹੀ ਗੱਲ ਠਰਮੇ ਨਾਲ ਸੁਣਨੀ ਪਏਗੀ। ਹੁਣ ਇਹ ਗ੍ਰੰਥੀ ਸਿੰਘ ਕਹਿੰਦਾ ਬਿਲਕੁਲ ਜੀ ਜ਼ਰੂਰ ਮੈਨੂੰ ਦੱਸੋ, ਕਿਉਂਕਿ ਬੰਦਾ ਕਹਿੰਦੇ ਹੁੰਦੇ ਆ ਨਾ ਵੀ ਮਰਦਾ ਕੀ ਨਾ ਕਰਦਾ, ਕੀ ਕਹਿੰਦੇ ਨੇ ਬੰਦੇ ਨੂੰ ਜਿਹੜਾ ਹੈ ਆਪਣਾ ਇਲਾਜ ਚਾਹੀਦਾ ਹੁੰਦਾ ਤੇ ਬੰਦਾ ਕੀ ਨਹੀਂ ਕਰ ਸਕਦਾ। ਤੇ ਹੁਣ ਇਹ ਗ੍ਰੰਥੀ ਸਿੰਘ ਕਹਿੰਦਾ ਹਾਂਜੀ ਦੱਸੋ ਜ਼ਰੂਰ। ਹੁਣ ਉਹ ਬੰਦਾ ਸਲਾਹ ਦਿੰਦਾ ਹੈ, ਕਹਿੰਦਾ ਜੇਕਰ ਆਪ ਜੀ ਬੁਰਾ ਨਾ ਮਨਾਓ ਤੇ ਆਪ ਜੀ Dera Sacha Sauda ਦੇ ਵਿੱਚ ਚਲੇ ਜਾਓ, ਉੱਥੇ ਜਾ ਕੇ ਆਪ ਜੀ ਦਾ ਇਲਾਜ ਵੀ ਫ੍ਰੀ ਹੋ ਜਾਏਗਾ ਬੱਚੇ ਦਾ ਤੇ ਆਪ ਜੀ ਨੂੰ ਕੋਈ ਪਰੇਸ਼ਾਨੀ ਵੀ ਨਹੀਂ ਹੋਏਗੀ। ਕਹਿੰਦੇ ਵੀ ਤੁਸੀਂ ਇਹ ਨਾ ਸਮਝੋ ਵੀ ਤੁਸੀਂ ਗ੍ਰੰਥੀ ਸਿੰਘ ਹੋ, ਤੁਸੀਂ ਸਿੱਖ ਹੋ, ਕਹਿੰਦੇ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਹੁਣ ਇੱਕ ਵਾਰੀ ਦੇ ਗ੍ਰੰਥੀ ਸਿੰਘ ਜਿਹੜਾ ਹੈ ਮਨਾ ਕਰ ਦਿੰਦਾ ਵੀ ਨਹੀਂ ਮੈਂ ਨਹੀਂ ਜਾਣਾ, ਕਿਉਂਕਿ ਉਹ ਤਾਂ ਜਿਹੜੇ ਨੇ ਗੈਰ ਧਰਮ ਦੇ ਨੇ ਪਰ ਮੈਂ ਗੈਰ ਧਰਮ ਦਾ। ਫਿਰ ਉਹ ਠੰਡੇ ਦਿਮਾਗ ਨਾਲ ਸੋਚਦਾ ਹੈ, ਪੰਜ ਸੱਤ ਮਿੰਟ ਬਾਅਦ ਉਹ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਚਲੋ ਮੈਂ ਚੱਲਾਂਗਾ, ਮੈਨੂੰ ਜਾਣ ਦੇ ਵਿੱਚ ਕੋਈ ਹਰਜ਼ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਚਲੋ ਜੇ ਮੇਰੀ ਬੱਚੇ ਦਾ ਇਲਾਜ ਹੁੰਦਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਹੁਣ ਤੱਕ ਮੇਰੇ ਕੋਲ ਕੋਈ ਰਸਤਾ ਬਾਕੀ ਹੈ ਹੀ ਨਹੀਂ, ਕਿਉਂਕਿ ਮੈਂ ਤੇ ਸਾਰੇ ਰਸਤੇ ਜਿਹੜੇ ਨੇ ਉਹ ਅਪਣਾ ਕੇ ਦੇਖ ਲਏ ਨੇ, ਸਾਰੇ ਰਸਤੇ ਜਿਹੜੇ ਨੇ ਮੈਂ ਹੁਣ ਕਰਕੇ ਵੇਖ ਲਏ, ਹੁਣ ਤੇ ਕੋਈ ਹੋਰ ਰਸਤਾ ਹੀ ਨਹੀਂ ਬਚਿਆ। ਹੁਣ ਉਹ ਬੰਦਾ ਜਿਹੜਾ ਉਹਨੂੰ ਕਹਿੰਦਾ ਠੀਕ ਹੈ ਕੱਲ੍ਹ ਤਿਆਰ ਰਵੀਂ ਤੇ ਕੱਲ੍ਹ ਆਪਾਂ ਚੱਲਾਂਗੇ। ਹੁਣ ਕੱਲ੍ਹ ਦਾ ਦਿਨ ਆਉਂਦਾ, ਸਵੇਰ ਹੁੰਦੀ ਹੈ, ਸੋ ਤੜਕੇ ਸਾਝਰੇ ਸਵਖਤੇ ਹੀ ਉਹ ਜਿਹੜੇ ਨੇ Dera Sacha Sauda ਲਈ ਰਵਾਨਾ ਹੋ ਜਾਂਦੇ ਨੇ। Dera Sacha Sauda ਦੇ ਵਿੱਚ ਜਦੋਂ ਉਹ ਜਾਂਦੇ ਨੇ, ਮੂਹਰੇ ਜਾ ਕੇ ਗੇਟ ਤੇ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਨੇ। ਗ੍ਰੰਥੀ ਸਿੰਘ ਇੱਕ ਵਾਰੀ ਫੇਰ ਸੋਚਦਾ ਵੀ ਜੇਕਰ ਉਹਨਾਂ ਨੇ ਮੇਰੀ ਮਦਦ ਨਾ ਕਰੀ, ਜੇ ਉਹਨਾਂ ਨੇ ਕਹਿ ਦਿੱਤਾ ਵੀ ਭਾਈ ਤੂੰ ਤੇ ਸਿੱਖ ਹੈ, ਚਲੋ ਮੈਂ ਤੇ ਚੱਲ ਕੇ ਆ ਗਿਆ, ਵੀ ਜੇ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ ਤਾਂ ਫਿਰ ਕੀ ਹੋਵੇਗਾ, ਇਥੋਂ ਨਿਰਾਸ਼ਾ ਹੋ ਕੇ ਵਾਪਸ ਜਾਣਾ ਪਏਗਾ, ਇਥੋਂ ਨਿਰਾਸ਼ਤਾ ਦੇ ਨਾਲ ਜਾਣਾ ਪਏਗਾ, ਬੜੀ ਮਾੜੀ ਗੱਲ ਹੈ ਇਹ। ਤੇ ਹੁਣ ਇਹ ਗੱਲ ਜਿਹੜੀ ਹੈ ਬਿਲਕੁਲ ਵੀ ਠੀਕ ਨਹੀਂ, ਇਹ ਤਾਂ ਹੁਣ ਗੱਲ ਜਿਹੜੀ ਹੈ ਬਹੁਤ ਮਾੜੀ ਹੈ। ਹੁਣ ਇਹ ਗੱਲ ਜਦੋਂ ਉਹ ਗ੍ਰੰਥੀ ਸਿੰਘ ਨੇ ਸੋਚੀ, ਉਹ ਸੋਚਦਾ ਵੀ ਚਲੋ ਕੋਈ ਗੱਲ ਨਹੀਂ, ਮੋੜ ਹੀ ਦੇਣਗੇ ਤਾਂ ਮੁੜ ਜਾਵਾਂਗੇ। ਤੇ ਹੁਣ ਅੰਦਰ ਚਲਿਆ ਜਾਂਦਾ, ਜਾ ਕੇ ਵੇਖਦਾ ਹੈ ਕਿ ਉੱਥੇ ਹੌਸਪੀਟਲ ਹੈ ਬਹੁਤ ਵੱਡਾ, ਜਿੱਥੇ ਲੋਕਾਂ ਦਾ ਇਲਾਜ ਜਿਹੜਾ ਬਿਲਕੁਲ ਫ੍ਰੀ ਵਿੱਚ ਹੋ ਰਿਹਾ ਹੈ, ਜਿਸ ਕਿਸੇ ਤੋਂ ਪੈਸੇ ਜਿਹੜੇ ਨੇ ਉਹ ਨਹੀਂ ਲਏ ਜਾ ਰਹੇ। ਸੋ ਬੜਾ ਹੈਰਾਨ ਹੋਇਆ ਵੇਖ ਕੇ, ਜਦੋਂ ਉਹਨੇ ਵੇਖਿਆ ਵੀ ਇੱਦਾਂ ਇਹ ਤਾਂ ਬਹੁਤ ਸਿਸਟਮ ਚੰਗਾ ਆ ਤੇ ਬਿਨਾਂ ਕਿਸੇ ਭੇਦ ਭਾਵ ਦੇ ਸਾਰੇ ਇਲਾਜ ਹੋ ਰਹੇ ਨੇ, ਸਾਰੇ ਲੋਕ ਜਿਹੜੇ ਨੇ ਬੜੇ ਵਧੀਆ ਤਰੀਕੇ ਨਾਲ ਚੱਲੀ ਜਾ ਰਹੇ ਨੇ, ਸੋ ਬੜਾ ਚੰਗਾ ਲੱਗਦਾ। ਸੋ ਜਾ ਕੇ ਉਹ ਹਜ਼ੂਰ ਪਿਤਾ ਜੀ ਨਾਲ ਉਹਨਾਂ ਨੂੰ ਮਿਲਾਉਂਦੇ ਨੇ, ਜਾ ਕੇ ਸਾਰੀ ਗੱਲਬਾਤ ਉਹ ਜਿਹੜਾ ਬੰਦਾ ਹੈ ਪਹਿਲਾਂ ਦੱਸਦਾ ਹੈ ਤੇ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਫਿਰ ਵੀ ਜਿਹੜਾ ਭਾਵਨਾ ਬਣਦੀ ਹੈ ਵੀ ਨਹੀਂ ਮੈਨੂੰ ਮਨਾ ਕਰ ਦੇਣਗੇ। ਤੇ ਪਿਤਾ ਜੀ ਉਸ ਨੂੰ ਕਹਿੰਦੇ ਆ ਭਾਈ ਤੁਸੀਂ ਆਏ ਹੋ, ਤੁਹਾਡਾ ਸਤਿਕਾਰ ਹੈ, ਤੁਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਹੋ, ਕੋਈ ਗੱਲ ਨਹੀਂ ਭਾਈ, ਹੋ ਸਕਦਾ ਸ਼ਾਇਦ ਇਹ ਸੇਵਾ ਜਿਹੜੀ ਹੈ ਸਾਡੇ ਹਿੱਸੇ ਲਿਖੀ ਸੀ, ਇਸ ਕਰਕੇ ਤਾਂ ਹੀ ਕੋਈ ਜਿਹੜਾ ਹੈ ਪ੍ਰੇਮੀ ਅੱਗੇ ਸੇਵਾ ਨੂੰ ਨਹੀਂ ਆਇਆ, ਕੋਈ ਗੱਲ ਨਹੀਂ, ਤੁਹਾਡੇ ਬੱਚੇ ਦਾ ਇਲਾਜ ਵੀ ਫ੍ਰੀ ਹੋਏਗਾ, ਤੁਹਾਡੇ ਤੋਂ ਪੈਸਾ ਵੀ ਕੋਈ ਨਹੀਂ ਲਿਆ ਜਾਏਗਾ। ਹੁਣ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਸੀ ਵੀ ਸ਼ਾਇਦ ਮੈਨੂੰ ਧਰਮ ਪਰਿਵਰਤਨ ਕਰਨ ਲਈ ਕਹਿਣਗੇ, ਤੇ ਪਿਤਾ ਜੀ ਨੇ ਆਪ ਹੀ ਜਾਣ ਕੇ ਅੰਦਰਲੀ ਗੱਲ ਕਹਿ ਦਿੱਤਾ ਵੀ ਨਹੀਂ ਭਾਈ, ਅਸੀਂ ਤੁਹਾਨੂੰ ਧਰਮ ਪਰਿਵਰਤਨ ਕਰਨ ਦੇ ਲਈ ਨਹੀਂ ਕਹਾਂਗੇ, ਤੁਸੀਂ ਆਪਣੇ ਧਰਮ ਵਿੱਚ ਪੱਕੇ ਹੋ, ਜ਼ਰੂਰ ਪੱਕੇ ਰਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਅਸੀਂ ਤੇ ਭਾਈ ਸਾਰਿਆਂ ਨੂੰ ਜੋੜਦੇ ਹਾਂ, ਤੁਸੀਂ ਚੱਲ ਕੇ ਆਏ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਡੇ ਬੱਚੇ ਦਾ ਇਲਾਜ ਵੀ ਫ੍ਰੀ ਹੋਏਗਾ, ਜਿੰਨਾ ਖਰਚ ਹੋਏਗਾ ਉਹ Dera Sacha Sauda ਕਰੇਗਾ ਤੇ ਆਪ ਜੀ ਕਿਸੇ ਪ੍ਰਕਾਰ ਦੀ ਕੋਈ ਫਿਕਰ ਨਾ ਕਰੋ, ਆਪ ਜੀ ਭੋਜਨ ਪ੍ਰਸ਼ਾਦਾ ਛਕੋ ਔਰ ਆਰਾਮ ਨਾਲ ਬੈਠੋ, ਆਪ ਜੀ ਦੇ ਬੱਚੇ ਦਾ ਟ੍ਰੀਟਮੈਂਟ ਜਿਹੜਾ ਹੈ ਹੁਣ ਤੋਂ ਹੀ ਬਲਕਿ ਅੱਜ ਤੋਂ ਹੀ ਸ਼ੁਰੂ ਕਰ ਦਿਆਂਗੇ ਤੇ ਆਪ ਜੀ ਨੇ ਜਿਹੜਾ ਹੈ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਕਰਨੀ। ਪਿਤਾ ਜੀ ਨੇ ਆਪਣੇ ਇੱਕ ਸੇਵਾਦਾਰ ਨੂੰ ਬੁਲਾਇਆ ਤੇ ਉਹਨਾਂ ਨੂੰ ਕਹਿ ਦਿੱਤਾ, ਭਾਈ ਇਹਨਾਂ ਨੂੰ ਉੱਥੇ ਲੈ ਜਾਓ ਹਸਪੀਟਲ ਦੇ ਵਿੱਚ, ਸਾਰੇ ਟੈਸਟ ਵਗੈਰਾ ਕਰਕੇ ਇਹਨਾਂ ਦੇ ਬੱਚੇ ਦੇ ਇਹਨਾਂ ਦੇ ਬੱਚੇ ਦਾ ਟ੍ਰੀਟਮੈਂਟ ਅੱਜ ਤੋਂ ਹੀ ਸ਼ੁਰੂ ਕਰ ਦਿਓ, ਕਿਸੇ ਪ੍ਰਕਾਰ ਦੀ ਕੋਈ ਇਸ ਦੇ ਟ੍ਰੀਟਮੈਂਟ ਦੇ ਵਿੱਚ ਦੇਰੀ ਨਹੀਂ ਹੋਣੀ ਚਾਹੀਦੀ। ਸੋ ਪਿਤਾ ਜੀ ਦੇ ਹੁਕਮ ਨੂੰ ਪਾ ਕੇ ਉੱਥੋਂ ਚਲੇ ਗਏ। ਸੋ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਬੜਾ ਚਾਅ ਬਣਿਆ ਕਿਉਂਕਿ ਹੁਣ ਉਸਦੇ ਬੱਚੇ ਦਾ ਇਲਾਜ ਹੋਣ ਜਾ ਰਿਹਾ ਸੀ, ਉਹ ਵੀ ਬਿਨਾਂ ਕਿਸੇ ਭੇਦਭਾਵ ਦੇ। ਪਰ ਉਸਨੇ ਭਰੋਸਾ ਨਹੀਂ ਥੜਕਾਇਆ। ਉਸਨੇ ਆਖਿਆ ਵੀ ਕਿੱਡੀ ਸੋਹਣੀ ਗੱਲ ਹੈ, ਮੈਨੂੰ ਧਰਮ ਪਰਿਵਰਤਨ ਕਰਨ ਦੇ ਲਈ ਵੀ ਨਹੀਂ ਕਿਹਾ। ਔਰ ਉਸ ਬੰਦੇ ਨੇ ਜਿਹੜਾ ਹੈ ਗ੍ਰੰਥੀ ਸਿੰਘ ਨੇ ਉਹਦਾ ਵੀ ਧੰਨਵਾਦ ਕੀਤਾ ਜਿਹੜਾ ਬੰਦਾ ਉਸ ਨੂੰ ਡੇਰੇ ਦੇ ਵਿੱਚ ਲੈ ਕੇ ਆਇਆ ਸੀ। ਹੁਣ ਉਸਦੇ ਬੱਚੇ ਦਾ ਇਲਾਜ ਹੋ ਰਿਹਾ ਸੀ, ਜਿੰਨਾ ਵੀ ਖਰਚ ਹੋਇਆ, ਕਾਫੀ ਸਰਜਰੀ ਹੋਈ, ਸੋ ਉਸਦੇ ਬੱਚੇ ਦਾ ਇਲਾਜ ਜਿਹੜਾ ਬਿਲਕੁਲ ਫ੍ਰੀ ਹੋ ਗਿਆ। ਕਾਫੀ ਦਿਨ ਬੀਤਣ ਤੋਂ ਬਾਅਦ Dera Sacha Sauda ਦੇ ਵਿੱਚ ਉਹ ਰਹਿਣਾ ਕੀਤਾ ਔਰ ਉਸ ਤੋਂ ਬਾਅਦ ਫਿਰ ਪਿਤਾ ਜੀ ਦੇ ਦੁਬਾਰਾ ਜਾ ਕੇ ਉਹ ਸਨਮੁਖ ਹੁੰਦਾ ਤੇ ਕਹਿੰਦਾ ਹੈ, ਪਿਤਾ ਜੀ ਮੇਰੇ ਬੱਚੇ ਦਾ ਇਲਾਜ ਹੋ ਗਿਆ। ਤੇ ਫਿਰ ਪਿਤਾ ਜੀ ਉਸ ਨੂੰ ਸਨਮਾਨ ਵੀ ਕਰਦੇ ਨੇ ਤੇ ਉਸ ਨੂੰ ਕੁਝ ਪੈਸੇ ਵੀ ਦਿੰਦੇ ਨੇ ਵੀ ਭਾਈ ਕੋਈ ਗੱਲ ਨਹੀਂ, ਆਪ ਜੀ ਜਦੋਂ ਵੀ ਕਿਤੇ ਚਾਹੋ ਤੇ ਡੇਰਾ ਦੇ ਦਰਵਾਜ਼ੇ ਆਪ ਜੀ ਦੇ ਲਈ ਖੁੱਲੇ ਨੇ ਔਰ ਆਪ ਜੀ ਕਿਸੇ ਗੱਲੋਂ ਫਿਕਰ ਨਹੀਂ ਕਰਨੀ, ਆਪ ਜੀ ਦੇ ਬੱਚੇ ਦਾ ਇਲਾਜ ਹੋ ਚੁੱਕਿਆ ਹੈ, ਆਪ ਜੀ ਹੁਣ ਜਾਓ, ਖੁਸ਼ੀਆਂ ਮਾਣੋ ਔਰ ਕਦੇ ਵੀ ਜਿਹੜਾ ਇਸ ਗੱਲ ਨੂੰ ਮਨ ਵਿੱਚ ਨਹੀਂ ਲੈ ਕੇ ਆਉਣਾ ਵੀ ਇਦਾਂ ਹੋ ਗਿਆ ਜਾਂ ਫ੍ਰੀ ਵਿੱਚ ਇਲਾਜ ਕਰਤਾ, ਐਂ ਕਰਤਾ। ਭਾਈ ਅਸੀਂ ਤੇ ਸੇਵਾਦਾਰ ਹਾਂ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ, ਸੋ ਅਸੀਂ ਇਹ ਸੇਵਾ ਜਿਹੜੀ ਹੈ ਉਹ ਤਾਂ ਕੀਤੀ ਹੈ। ਸੋ ਭਾਈ ਇਹਨਾਂ ਗੱਲਾਂ ਨੂੰ ਜਿਹੜਾ ਹੈ ਧਿਆਨ ਵਿੱਚ ਰੱਖਣਾ। ਸੋ ਪਿਤਾ ਜੀ ਦੀ ਇਹ ਗੱਲ ਸੁਣ ਕੇ ਗ੍ਰੰਥੀ ਸਿੰਘ ਨੂੰ ਬੜਾ ਚਾਅ ਚੜਿਆ ਤੇ ਉਹ ਸੋਚਦਾ ਵੀ ਕਿਉਂ ਨਾ ਮੈਂ ਹੁਣ ਡੇਰੇ ਦੇ ਨਾਲ ਹੀ ਜੁੜ ਜਾਵਾਂ। ਪਿਤਾ ਜੀ ਨੂੰ ਕਹਿੰਦਾ ਮੈਨੂੰ ਨਾਮਦਾਨ ਦੇ ਦਿਓ, ਪਰ ਪਿਤਾ ਜੀ ਇਸ ਨੂੰ ਮਨਾ ਕਰ ਦਿੰਦੇ ਆ ਵੀ ਨਹੀਂ ਭਾਈ, ਤੁਸੀਂ ਜਿਹੜੇ ਧਰਮ ਦੇ ਵਿੱਚ ਹੋ, ਸਾਡੇ ਤੋਂ ਇੰਪ੍ਰੈਸ ਹੋ ਕੇ ਜਾਂ ਸਾਡੀ ਕੀਤੀ ਹੋਈ ਸੇਵਾ ਤੋਂ ਇੰਪ੍ਰੈਸ ਹੋ ਕੇ ਤੁਸੀਂ ਧਰਮ ਬਦਲ ਰਹੇ ਹੋ, ਨਹੀਂ, ਅਸੀਂ ਇਹ ਨਹੀਂ ਕਰ ਸਕਦੇ। ਤੁਸੀਂ ਜਿੱਥੇ ਹੋ ਜਿਵੇਂ ਪ੍ਰਚਾਰ ਕਰਦੇ ਹੋ ਉਸੇ ਤਰ੍ਹਾਂ ਕਰੋ, ਜਿਸ ਕਿਸੇ ਚੀਜ਼ ਦੀ ਲੋੜ ਹੋਈ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਵੀ ਵਧੀਆ ਕੰਮ ਕਰ ਰਹੇ ਹੋ, ਅਸੀਂ ਵੀ ਵਧੀਆ ਕਰ ਰਹੇ ਹਾਂ। ਸੋ ਜੇਕਰ ਆਪ ਜੀ ਨੂੰ ਭਵਿੱਖ ਵਿੱਚ ਕਿਤੇ ਵੀ ਲੋੜ ਪੈਂਦੀ ਹੈ ਜਾਂ ਕਿਸੇ ਡਿਊਟੀ ਦੀ ਜਾਂ ਕੋਈ ਵੀ ਮਦਦ ਦੀ ਤਾਂ ਅਸੀਂ ਜ਼ਰੂਰ ਬੈਠੇ ਹੋਏ ਹਾਂ। ਸੋ ਇਸ ਤਰ੍ਹਾਂ ਪਿਤਾ ਜੀ ਨੇ ਉਸ ਗ੍ਰੰਥੀ ਸਿੰਘ ਨੂੰ ਨਾਮਦਾਨ ਲੈਣ ਤੋਂ ਮਨਾ ਕਰ ਦਿੱਤਾ। ਸੋ ਉਸ ਨੂੰ ਉਸ ਦੇ ਧਰਮ ਵਿੱਚ ਹੀ ਪੱਕਾ ਰਹਿਣ ਦੀ ਗੱਲ ਕਹੀ, ਜਿਸ ਤੋਂ ਬਾਅਦ ਉਹ ਗ੍ਰੰਥੀ ਸਿੰਘ ਦਾ ਮਨ ਹੋਰ ਵੀ ਖਿੜ ਗਿਆ ਤੇ Dera Sacha Sauda ਦੇ ਉੱਪਰ ਵੀ ਵਿਸ਼ਵਾਸ ਕਰਨ ਲੱਗਿਆ ਤੇ ਆਪਣੀ ਡਿਊਟੀ ਨੂੰ ਵੀ ਤਨਦੇਹੀ ਦੇ ਨਾਲ ਨਿਭਾਉਣ ਲੱਗਿਆ। ਸੋ ਸਾਰੇ ਉਸ ਗ੍ਰੰਥੀ ਸਿੰਘ ਨੂੰ ਵੇਖ ਕੇ ਹੈਰਾਨ ਸੀ। ਸੋ ਜਿਨ੍ਹਾਂ ਨੇ ਜਿਹੜਾ ਹੈ ਉਸ ਗ੍ਰੰਥੀ ਸਿੰਘ ਨੂੰ ਰਾਹੇ ਪਾਇਆ, ਉਹਨਾਂ ਸਾਰਿਆਂ ਦਾ ਵੀ ਉਹਨੇ ਧੰਨਵਾਦ ਕੀਤਾ। ਸੋ ਹਜ਼ੂਰ ਜੀ ਕੀ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਸਾਖੀ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।